ਬਾਬਾ ਸਾਡੇ ਮਹਿਕਮੇ ਦੇ ਫੌਜੀ ਨੌਜਵਾਨ ਫੌਜ 'ਚ ਭਰਤੀ ਹੋਣਾ ਕਹਿੰਦਾ, ਤੇ ਮੇਰੇ ਹਿਸਾਬ ਨਾਲ ਤਾਂ ਕਾਸੇ 'ਚ ਵੀ ਨਹੀਂ ਹੋਣਾ ਨੇ। ਰਮਨਦੀਪ ਕੌਰ ਆ ਰਿਹਾ ਤੇ ਪਤਾ ਦਾ ਹਰਾ ਕਿੱਧਰ ਗਿਆ? ਉਹਨੂੰ ਕਮਰੇ 'ਚੋਂ ਬਾਹਰ ਹੀ ਰੱਖੋ, ਇੱਥੇ ਗੰਦ ਪਾਇਆ ਹੱਗ ਹੁੱਗਾ ਉਹਨੂੰ ਕਹਿ।
ਹਾਏ ਮੋਟੇ ਆਦੀ ਹੁੰਦੀ ਹੈ।
ਨਹੀਂ ਨਹੀਂ।
ਸਾਰੇ ਗੰਦ ਇੱਥੇ।
ਬਹਿ ਟੈਕ ਓਏ, ਕੂਲਿੰਗ ਕੱਢੀ ਨਾ ਉਹ।
ਗੰਗਾ ਦਾ।
ਗੰਗਾਧਰ।
ਯੈਸ।
ਅਕਲ ਉਕਲ ਘੱਟ ਹੀ ਆ ਤੈਨੂੰ ਤੇ।
ਨਾ ਮਾਰ ਮੇਰੇ।
ਕਿਆ?
ਦੇਖ ਲਾ, ਦੇਖ ਲਾ ਡਾਲ ਕੇ।
ਤੂੰ ਹੱਥ ਮਿਲਾ ਮੇਰੇ ਨਾਲ ਪਹਿਲੇ। ਦੀਦੀ।
ਨਹੀਂ, ਇਹਦੇ ਮਾਰੇ ਭੈਣੇ ਆ ਥੱਪੜ ਮਾਰੇ ਮੂੰਹ ਤੇ ਵੱਟ ਕੇ।
ਦੁਨੀਆ ਦੇਖ ਲਈ ਤੈਨੂੰ ਕੀ ਹੈ ਤੇ ਕੀ ਕਰਦਾ ਪਿਆ ਸੀ, ਦੱਸਾਂ ਤੇਰੀ ਹਰਕਤ।
ਹਾਂ ਯਾਰ।
ਉਂਗਲਾਂ ਮਾਰੀ ਜਾਂਦਾ ਉਹਦੇ।
ਮਾਰ ਮਾਰ।
ਭਈਆ ਮੰਮੀ।
ਅੱਛਾ ਹਾਂ।
ਦੰਦ ਜੇ ਪੂਤਨਾ ਭੂਤ ਵਰਗੇ ਆ।
ਮੈਂ ਭੱਜ ਸਾਡੇ ਕੋਲ ਕੁੱਟਾ ਹੋ ਕੇ ਆਈ। ਜਦੋਂ ਇਹ ਨਾ ਕਿਵੇਂ ਨਹੀਂ ਮੈਂ ਲੈਣਾ, ਇਹ ਮਾਸੀ ਨੇ
ਸਹਿ ਜਾ।
ਚੌਲਾਂ ਦੇ ਉੱਤੇ ਹੀ ਪਾ ਦਾਂ ਮੈਂ?
ਸਹਿ ਹੈਂ?
ਸਬਜ਼ੀ ਚੌਲਾਂ ਦੇ ਉੱਤੇ ਹੀ ਪਾ ਦਾਂ?
ਨਹੀਂ, ਮੈਨੂੰ ਕੌਲੀ ਜੱਟ ਪਾ ਕੇ ਲੈ ਕੇ ਦੇਈਂ।
ਪਾਰੀ।
ਚੌਲਾਂ ਦੇ ਉੱਤੇ ਹੀ ਪਾ ਦੋ ਉੱਤੇ।
ਇਹਨਾਂ ਨੂੰ ਉੱਪਰ ਹੀ ਪਾ ਦੇ।
ਉੱਤੇ ਹੋਰ।
ਮੰਮੀ। ਮੰਮੀ, ਮਾਸੀ ਹੁਣ ਰਾਜੀ ਨਹੀਂ ਲੋਈ।
ਮੈਂ ਤਾਂ ਹੁਣ ਪੜਿਆ।
ਮੈਂ ਕਿਦੋਂ ਦਾ
ਤੇ ਤੂੰ ਰਾਜਦਾ ਨੀਗਾ?
ਨਹੀਂ ਲੱਗਾ।
ਸੀ ਫੋਨ 2-3 ਦਿਨ ਹੋ ਗਏ।
ਸਿੱਧਾ ਹੋ ਕੇ ਬੈਠ।
ਮੈਂ
ਬੱਲੇ ਹੋਏ, ਕਿੰਨਾ ਟਾਈਮ ਹੋਇਆ?
ਕੋਈ ਠੰਡ ਲੱਗਦੀ।
ਇਹ ਕਿਹਦੇ ਆ? ਆਪਣੇ ਆ ਗਏ ਚੌਲ ਤੇ ਰਾਜਮਾ। ਹਾਂ, ਮੈਂ ਰਾਤ ਬਣਾਏ ਸੀ ਰਾਜਮਾ ਚੌਲ, ਹੁਣ ਤਾਜ਼ੇ ਬਣੇ ਆ।
ਹਾਂ ਯਾਰ, ਖੋਲ ਦੋ।
ਬਸ ਇੰਨੇ ਇੰਨੇ ਚੌਲ ਮੈਂ ਲਿਆ।
ਆਏ।
ਰੋਟੀ ਖਾ ਲਿਓ ਜੇ ਰੋਟੀ ਹੈਗੀ ਆ।
ਤੇ ਮੇਰੇ ਮੰਮੀ ਮੇਰੇ ਚੌਲ।
ਹੈਂ? ਲਿਆਉਂਦੀ ਆ।
ਬਾਹਰ ਤਾਂ ਜਾਣਾ ਹੀ ਆ, ਤੂੰ ਤਾਂ ਅੱਜ ਰੋਜ਼ ਦੇਖੀ ਆਣਾ ਤੂੰ ਤਾਂ।
ਤੂੰ ਮੋਬਾਈਲ ਤੋਂ ਬਿਨਾਂ ਰਹਿ ਨਹੀਂ ਜਾਂਦਾ ਤੇਥੋਂ?
ਨਹੀਂ ਰਹਿ।
ਲਿਆਉਂਦੀ ਮੈਂ।
क्या कोई 16 गोलियां खाने के बाद भी जीवित बच सकता है? आप यकीन नहीं करेंगे, लेकिन एक शख्स है
ਨਹੀਂ ਹੈ ਨਹੀਂ।
ਆ ਬੈਂਗਣ ਨੂੰ ਲੈਣੀ ਕਿਸੇ ਨੇ?
ਮੈਂ
ਹੂੰ।
ਬੈਂਗਣ।
ਮਾੜਾ ਜਿਹਾ ਲੈਣੇ ਹੁਣ।
ਆ ਗਏ। ਜ਼ਿਆਦਾ ਤੇ ਨਹੀਂ ਹੈ, ਵਧੀਆ ਹੈ ਬਣਿਆ।
ਚਲੋ ਇਹਦਾ ਆਪਾਂ ਇਹਨਾਂ ਨੇ ਤਾਂ ਆਪ ਹੀ ਬਣਾਉਣੇ ਨੇ।
ਆਪਣਾ ਫੋਨ ਫੜੋ, ਚਲੋ ਮੈਂ ਬੰਦ ਕਰਾਂ, ਲੋਕ ਲੂ ਕਰਾਂ। ਅਸੀਂ ਚੱਲੇ ਆ ਦੀਦੀ ਨੂੰ ਛੱਡਣ। ਦੀਦੀ ਚੱਲੇ ਆ ਬੱਸ ਸਟੈਂਡ ਤੇ ਛੱਡਣ ਵੀ। ਮੈਂ ਕਿਹਾ ਦੀਦੀ ਛੱਡ ਕੇ ਆ ਗਈ। ਫੋਨ ਲੈ ਲਿਆ ਆਪਣਾ ਸਾਰਾ ਕੁਝ ਹੈ। ਮੈਂ ਬੋਤਲ ਰੱਖ ਲਾਂ।
ਮੈਂ ਕਰਦਾ ਦੇ ਦੇ।
ਅੱਜ ਫੜ ਲਓ ਪੈਸੇ, ਉਦੋਂ ਤੇ ਗੁੰਮ ਹੀ ਗਏ ਸੀ।
ਫੜ ਲੈ ਭੈਣੇ।
ਅੱਜ ਫੜਾ ਹੀ ਦੇ, ਉਦੋਂ ਦੇ ਤਾਂ ਪਤਾ ਹੀ ਨਹੀਂ ਲੱਗਾ ਕਿੱਥੇ ਗਏ।
ਚੱਲ।
ਮੰਮੀ ਮੈਨੂੰ ਦੇ।
ਫੜ ਲੈ ਵੀਰੇ।
ਤੈਨੂੰ ਅਲੱਗ ਨਹੀਂ ਦੇਣੇ।
ਆ ਲੈ ਫੜੋ। ਬਾਹਰਲੇ ਪਾਸੇ ਹੀ। ਨਾ ਹੀ ਹੈ।
ਜਰਸੀ ਵੀ ਲੈ ਕੇ ਜਾਓਗੇ ਉੱਧਰ।
ਹਾਂ, ਬਾਏ।
ਗੰਗਾਧਰ ਜਾ ਰਿਹਾ ਕਿ ਮੈਂ ਜਾ ਰਿਹਾ ਵਾਂ, ਫੇਰ ਆਵਾਂਗਾ, ਕਿ ਮੈਂ ਫੇਰ ਆਵਾਂਗਾ।
ਜਾ ਰਿਹਾ ਹੂੰ। ਫੇਰ ਆਉਂਗਾ।
ਇੱਧਰ ਵੇਖ ਕੇ ਕਹੀਦਾ ਹੁੰਦਾ।
ਕਹਿ ਰਹੇ ਪੁੱਤ, ਕਹਿ ਫੇਰ ਆਊਂਗਾ।
ਫੇਰ ਆਉਂਗਾ।
ਨਾ ਨਾ, ਬਾਏ ਪਾਪਾ।
Bye bye.
Bye bye.
ਚਲ ਗਿਆ ਮੰਮੀ।
ਨਾ ਨਾ, ਚਲੋ ਠੀਕ ਆ ਭਾਬੀ।
ਕਿੱਧਰ ਆਣਾ?
ਚੰਗਾ, ਇੱਧਰ ਆ ਗਿਆ।
ਠੀਕ, ਚੰਗਾ।
ਠੀਕ ਆ।
ਮੰਮੀ, ਤੁਸੀਂ ਕਿੱਧਰ ਜਾਂਦੇ ਹੋ?
ਚਲ ਠੀਕ ਆ ਜੀ।
ਮੈਂ ਤੇ ਚੱਲੀ ਆ, ਮੈਂ ਵੀ।
ਕਿੱਥੇ?
ਮੈਂ ਵੀ ਚੱਲੀ ਆ।
ਓ ਚੰਗਾ, ਬਾਏ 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 ਸਿਆਜ, ਬਾਏ।
ਕਿੱਧਰ?
ਜਾਵੜਾ ਬੱਸ ਲੰਘ ਜੂ।
ਤੇ ਬੜੇ ਖਾਲੀ।
ਉਹ ਲੈ, ਤੁਹਾਡੀ ਭਾਜੀ ਤੜਕਾ ਲਾ ਰਹੇ ਆ, ਅੱਜ ਦਾਲ ਬਣਾ ਰਹੇ। 2 ਦਿਨ ਤੋਂ ਮੇਰੀ ਡਿਊਟੀ ਲੱਗੀ ਹੋਈ ਸੀ, ਅੱਜ ਹੁਣ ਦਾਲ ਤੜਕਾ ਲਗਾ ਰਹੇ ਨੇ, ਕਿਉਂਕਿ ਦਾਲ ਤੁਹਾਡੇ ਭਾਜੀ ਨਾ ਬਹੁਤ ਸਵਾਦ ਬਣਾਉਂਦੇ। ਸਾਰੀਆਂ ਸਬਜ਼ੀਆਂ ਹੀ ਸਵਾਦ ਬਣਾਉਂਦੇ ਨੇ ਤੇ ਦਾਲ ਤਾਂ ਬਹੁਤ ਜ਼ਿਆਦਾ ਸਵਾਦ ਬਣਦੀ ਹੈ, ਕਿਉਂਕਿ ਲੰਗਰ ਵਗੈਰਾ 'ਚ ਜਦੋਂ ਬਣਾਉਂਦੇ ਨੇ ਗੁਰਦੁਆਰੇ, ਉਦੋਂ ਵੀ ਹਰਜੀਤ ਹੀ ਬਣਾਉਂਦੇ ਨੇ। ਤੇ ਅੱਜ ਦੀਦੀ ਹੋਣੀ ਆਏ ਹੋਏ ਸਨ, ਉਹ ਚਲੇ ਗਏ ਨੇ। ਕਾਫੀ ਰੌਣਕ ਸੀ ਲੱਗੀ। ਹੁਣ ਘਰ ਸ਼ਾਂਤ ਆ, ਹੁਣ ਆਪਣਾ ਜਪਨੂਰ ਹੀ ਰਹਿ ਹੈਗਾ, ਉਹ ਹੁਣ ਸੁੱਤੀ ਹੋਈ ਹੈ। ਜਪਨੂਰ ਸੋ ਗਿਆ।
ਹੂੰ।
ਗਰਮੀ ਇੰਨੀ ਹੈ ਨਾ, ਉਹ ਵੀ ਬਾਹਰ ਜ਼ਿਆਦਾ ਟਿਕਦੀ ਨਹੀਂ ਹੈ। ਮਤਲਬ ਕਿ ਬਾਹਰ ਅਗਰ ਕੱਢਨੇ ਆ ਤੇ ਥੋੜ੍ਹਾ ਜਿਹਾ ਹੀ ਘੰਟਾ ਡੇਢ ਵਾਸਤੇ ਹੀ ਕੱਢਨੇ ਆ, ਤੇ ਉਸ ਤੋਂ ਬਾਅਦ ਫਿਰ ਇਹ ਹੁੰਦਾ ਕਿ ਗਰਮੀ ਬਹੁਤ ਹੈ।
ਗਰਮੀ ਬਹੁਤ ਆ, ਮੈਂ ਭੱਜ ਗਿਆ।
ਬਾਰਿਸ਼ ਇੱਥੇ ਆ ਨਹੀਂ ਰਹੀ ਬਿਲਕੁਲ ਵੀ ਮਾਨੂਕੇ 'ਚ। ਪਤਾ ਨਹੀਂ ਕੀ ਹੋ ਗਿਆ ਮਾਨੂਕੇ ਪਿੰਡ 'ਚ, ਬਾਬਾ ਜੀ ਮੀਂਹ ਨਹੀਂ ਵਰਸਾ ਰਹੇ। ਬਾਕੀ ਸਾਰੀ ਕਈ ਜਗ੍ਹਾ 'ਚ ਆਇਆ ਵੀ ਹੈ, ਤਾਂ ਹੀ ਥੋੜ੍ਹਾ ਜਿਹਾ ਹਵਾ ਦੇ ਵਿੱਚ ਫਰਕ ਹੈਗਾ। ਹਨੇਰੀ ਤੇ ਚੜ੍ਹੀ ਹੋਈ ਹੈ, ਹਨੇਰੀ ਆਉਣ ਨੂੰ ਹੈਗਾ ਏ। ਲਾਈਟ ਦਾ ਕੋਈ ਭਰੋਸਾ ਨਹੀਂ ਹੈ, ਪਰ ਬਸ ਲਾਈਟ ਨਾ ਜਾਵੇ, ਹਨੇਰੀ ਆਵੇ ਜ਼ਰੂਰ, ਹਵਾ ਆ ਜੇ, ਹਵਾ ਚੱਲ ਪਏ, ਕਿਉਂਕਿ ਫਿਰ ਲਾਈਟ ਬਿਨਾਂ ਨਾ ਮੁਸ਼ਕਿਲ ਬਹੁਤ ਹੋ ਜਾਂਦਾ।
ਉਹ ਤੇ ਮਸਾਲਾ ਕਿੱਥੇ ਆ?
ਕਿਹੜਾ ਮਸਾਲਾ?
ਧਨੀਆ ਮਸਾਲਾ ਪੀਸਾ ਧਨੀਆ।
ਸੁੱਕਾ ਧਨੀਆ ਉਹਦੇ 'ਚ ਮਸਾਲੇ ਉਹਦੇ 'ਚ ਹੀ ਪਏ ਸੀ ਸਾਰੇ, ਮੈਂ ਇਕੱਠੇ ਰੱਖੇ ਸੀ, ਪਤਾ ਨਹੀਂ ਕਿੱਧਰ ਕੀਤਾ, ਇੱਧਰ ਉੱਧਰ ਹੋ ਗਿਆ। ਉੱਧਰ ਸਮਾਨ ਕੱਢਿਆ ਤੇ ਸਾਰਾ ਹਿੱਲ ਗਿਆ। ਇਹ ਸੈੱਟ ਕਰਨ ਵਾਲਾ ਹੋਇਆ ਪਿਆ ਖਾਨਾ।
ਕੱਲ੍ਹ ਤੁਸੀਂ ਮੋਟੇ ਜਿਹੜੇ ਸੀ ਪਿਆਜ਼ ਉੱਪਰ ਹੀ ਰੱਖ ਦਿੰਦੇ।
ਹੂੰ।
ਪਿਆਜ਼, ਪਰ ਸਾਨੂੰ ਬੂਹਾ ਖੋਲ ਕੇ ਰੱਖਣਾ ਪਏ ਕਰੇਗਾ।
ਹੂੰ।
ਹਨਾ, ਕਿਉਂਕਿ ਗਰਮੀ ਕਾਰਨ ਫਿਰ ਪਿਆਜ਼ ਗਲ ਜਾਏਗਾ ਨਹੀਂ ਤੇ।
ਬਿੱਲੀ ਹੱਗਦੀ ਰਹਿੰਦੀ ਹੈ।
ਹਾਂ, ਇਹ ਬੜੀ ਪ੍ਰੋਬਲਮ ਹੈ।
ਮੈਂ ਕਹਿੰਦਾ ਬਾਹਰ ਲਵਾਇਆ।
ਤੇ ਹੁਣ ਕੀ ਕਰੀਏ ਫਿਰ ਇੱਥੇ?
ਹੈਂ? ਪਏ ਰਹਿਣ ਦੇ ਇੱਥੇ, ਕੋਈ ਚੱਕਰ ਨਹੀਂ।
ਹਾਏ, ਚੰਗਾ ਨਹੀਂ ਲੱਗਦਾ, ਭੀੜ ਭੜਾਕ ਐਡਾ ਹੋਇਆ ਪਿਆ ਨਾ। ਦੇਖਿਓ ਕਿਵੇਂ ਸਮਾਨ ਇੱਧਰ, ਸਮਾਨ ਸਾਰਾ ਲੋੜਵੰਦ ਹੈਗਾ, ਲੋੜ ਇਸਦਾ ਹੀ ਹੈ, ਪਰ ਜਗ੍ਹਾ ਛੋਟੀ ਹੋਣ ਕਾਰਨ ਨਾ ਅੱਗੇ ਪਿੱਛੇ ਬਹੁਤ ਹੋਇਆ ਪਿਆ।
ਗਮਰਾ ਸਾਨੇ।
ਸੈੱਟ ਸਾਰਾ ਸੈੱਟ ਕਰਨ ਵਾਲਾ।
ਜਿਹੜਾ ਹੁਣ ਮੈਂ ਅਚਾਰ ਪਾਇਆ, ਇਹ ਤਾਂ ਆਪਾਂ ਅੰਦਰ ਰੱਖ ਲਾਂਗੇ।
ਹਾਂ, ਉਹ ਤੇ ਨਵਾਂ ਅਚਾਰ। ਨਵੇਂ ਅਚਾਰ ਦਾ ਸਵਾਦ ਵੀ ਬਹੁਤ ਹੁੰਦਾ ਹਜੇ।
ਹਜੇ ਬਣਿਆ ਨਹੀਂ ਨਾ।
ਇਹ ਤੇ ਪਤਾ ਕੀ ਹੁੰਦਾ, ਸਿਰਫ ਇਹਦੇ ਵਿੱਚ ਮੇਥਰੇ, ਕਲੌਂਜੀ ਵੀ ਖਾਧੀ ਜਾਂਦੀ ਹੈ ਕਾਲੀ।
ਇਹ ਇੱਕ ਮਹੀਨੇ ਨੂੰ ਯਾਨੀ ਕਿ ਹੁੰਦਾ ਤਾਂ ਇਹ ਘੱਟੋ ਘੱਟ ਸਾਲ ਚ ਆ ਚੰਗੀ ਤਰ੍ਹਾਂ ਤਿਆਰ ਤਾਂ।
15-20 ਦਿਨਾਂ ਚ ਹੋ ਜਾਏਗਾ, ਪਰ ਆਪਾਂ
ਤੇ ਇੱਕ ਮਹੀਨੇ ਤੱਕ ਯਾਨੀ ਕਿ ਵੀ ਵਧੀਆ ਤਿਆਰ ਹੋ ਜੂ, ਕਿਉਂਕਿ ਇਹਨੂੰ ਨਮਕ ਲਾ ਕੇ ਰੱਖਿਆ ਗਿਆ ਸੀਗਾ, ਉਸ ਤਾਂ ਗਲ ਗਿਆ ਇਹ ਨਮਕ ਲਾਉਣ ਨਾਲ। ਠੀਕ ਹੈ, ਫਿਰ ਧੋ ਕੇ ਸੁੱਕਣਾ ਪਾਇਆ ਤੇ ਯਾਨੀ ਕਿ ਵੀ ਗਲ ਜੂ ਛੇਤੀ ਇਹ।
ਨਵੇਂ ਅਚਾਰ ਦਾ ਬਹੁਤ ਵਧੀਆ ਲੱਗਦਾ, ਕਈ ਵਿੱਚ ਕਰੇਲੇ ਪਾ ਦਿੰਦੇ ਨੇ ਸੁਕਾ ਕੇ।
ਇਹ ਰਹੂਗਾ ਹੀ ਹਰਾ ਹਰਾ ਹੀ।
ਦੀਦੀ ਨੂੰ ਫੋਨ ਕਰਕੇ ਪੁੱਛਿਆ ਸੀ ਹੁਣੇ ਮੈਂ।
ਹਾਂ।
ਤੇ ਪਹੁੰਚ ਗਏ ਨੇ, ਅਰਸ਼ ਨੇ ਚੱਕਿਆ ਸੀ।
ਪਹੁੰਚ ਗਏ।
ਗੰਗਾਧਰ ਤਾਂ ਬਹੁਤ ਸ਼ਰਾਰਤੀ ਹੈਗਾ, ਉਹਦੀ ਗੱਲਾਂ ਨਾ ਸੁਣੋਗੇ ਤੁਸੀਂ, ਹਾਸਾ ਵੀ ਆਊਗਾ ਤੇ ਫਿਰ ਬੰਦਾ ਵੀ ਕਹਿੰਦਾ ਹੈ ਨਾ ਕਿ ਬੱਚਾ ਕਿਵੇਂ ਦਾ ਹੈਗਾ ਬੋਲਦਾ, ਹਨਾ, ਪਰ ਉਹ ਹਸਾਉਂਦਾ ਬਹੁਤ ਹੈ ਗੰਗਾਧਰ। ਇੱਕ ਉਹਨੂੰ ਚਸ਼ਮੇ ਉਹਦੀ ਕਮੀ ਹੈ ਨਾ, ਜਿਵੇਂ ਅਗਰ ਉਹਨੂੰ ਗੋਗਲਸ ਲਗਾ ਦਈਏ ਹੈ, ਚਸ਼ਮਾ ਲਗਾ ਦਈਏ ਮੋਟੇ। ਨਹੀਂ, ਉਵੇਂ ਨਹੀਂ, ਨਜ਼ਰ ਵਾਲਾ ਨਹੀਂ, ਉਵੇਂ ਲਗਾ ਦਈਏ ਤਾਂ ਪੂਰਾ ਗੰਗਾਧਰ ਲੱਗੇ। ਹਨਾ, ਕਿਉਂਕਿ ਉਹਦਾ ਸਿਰ ਉਵੇਂ ਦਾ ਹੀ ਬਣਿਆ ਹੋਇਆ।
ਮਤੀਰੇ ਵਰਗਾ।
ਸ਼ਕਤੀਮਾਨ ਦਾ ਗੰਗਾਧਰ ਆ ਗਿਆ ਸਾਡੇ ਘਰ।
ਖੱਖੜੀ ਵਰਗਾ ਸਿਰ ਆ ਉਹਦਾ।
ਹਾਂ, ਸ਼ਕਤੀਮਾਨ ਵਾਲਾ ਗੰਗਾਧਰ ਆ ਗਿਆ ਸਾਡੇ ਘਰ ਤੇ। ਕੌਣ ਆਇਆ? ਐਵੇਂ ਲੱਗਾ ਕੋਈ ਆਇਆ ਸੀ, ਚਲਾ ਗਿਆ ਕੋਈ। ਹੁਣ ਠੀਕ ਹੈ, ਬਸ ਹੋ ਗਈ, ਬਣ ਗਈ। ਬਣ ਗਈ।
ਆਹ ਹਰੀ ਮਿਰਚ।
ਫੋਨ ਆ ਗਿਆ, ਫੋਨ ਆ ਗਿਆ, ਨੀਤੂ ਦਾ ਆ ਗਿਆ।